ਮਿਸ਼ਨ ਦਾ ਕਬੱਡੀ ਟੂਰਨਾਮੈਂਟ ਦੇਖਣ ਚੱਲਦੇ ਆ ਮੈਂ ਤੇ ਵੀਰ ਕੈਨੇਡਾ ਜਾ ਕੇ ਨਾ। ਕਬੱਡੀ ਟੂਰਨਾਮੈਂਟ ਹੈ ਇੱਥੇ। ਕਿਹੜੇ ਸਕੂਲ ਚ ਆ ਵੀਰੇ?
ਮੇਰੇ ਹਿਸਾਬ ਨਾਲ ਕਲੈਰਕ ਕਲੂਰਕਾ।
ਬਾਅਦ 'ਚ ਦੱਸਾਂਗੇ ਕਿਹੜੇ ਚ ਆ।
ਉੱਥੇ ਜਾ ਕੇ।
ਹਾਂ, ਉੱਥੇ ਜਾ ਕੇ ਦੱਸ ਦਿੰਦੇ ਤੁਹਾਨੂੰ।
ਹਾਂ।
ਜਾਣੀ ਹੈਗੇ ਸਾਡੇ ਬੱਚੇ ਮੂਹਰੇ ਗੁਰਦੀਪ ਹੋਣੀ ਉਹ। ਹੈ ਕਮਾਂਡਰ ਤਗੜਾ ਗੁਰਦੀਪ ਸਾਡਾ, ਗੁਰਦੀਪ ਪੰਧੇਰ ਬਹੁਤ ਤਗੜਾ ਕਮਾਂਡਰ ਆ। ਉਹ ਕਰਾ ਰਹੇ ਨੇ, ਬਹੁਤ ਤਗੜਾ ਕੰਮ ਆ ਇਹਨੇ ਟੂਰਨਾਮੈਂਟ ਦਾ। ਉਹ ਦਿਖਾਉਂਦੇ ਆ ਤੁਹਾਨੂੰ ਅੱਜ ਫਿਰ, ਹਨਾ।
ਧੜੀ ਵਾਲੇ ਦੀ, ਖੰਨੇ ਵਾਲੇ ਦੀ ਮੇਰੇ ਵੀਰੋ, ਔਰ ਨੰਬਰ ਦੇਖਿਓ, ਆਜ਼ਾਦ ਪੰਜਾਬ ਕੇਸਰੀ ਦੀ ਟੀਮ, ਅਵਤਾਰ ਸਿੰਘ ਜੀ ਢੇਸੀ ਹੁਣੀ ਪ੍ਰਧਾਨ ਨੇ ਇਸ ਸੰਸਥਾ ਦੇ, ਅੰਬਾ ਸੁਰ ਸਿੰਘ ਵਾਲਾ ਕਬੱਡੀ ਪਾ ਰਿਹਾ ਹੈ।
ਅਗਲੀ ਕਬੱਡੀ ਅੰਬੇ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ ਕਿ ਚਿੱਠੀ ਖੰਨੇ ਤੋਂ ਦਵਿੰਦਰ ਵਰੰਗ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਸਮਰਾਲਾ ਏਰੀਆ ਹੈ, ਸਵਰਗੀ ਦਰਸ਼ਨ ਸਿੰਘ ਜੀ ਕੋਚ ਦਾ ਚੰਡਿਆ ਹੋਇਆ ਚੇਲਾ ਹੈ। ਇਸ ਸਾਲ ਮੇਰੇ ਵੀਰੋ ਕੈਨੇਡਾ ਤੇ ਅਮਰੀਕਾ ਦੇ ਕਬੱਡੀ ਕੱਪਾਂ ਦੇ ਸੰਯੋਜਨ ਨੇ ਜੱਫਿਆਂ ਦੀ ਧੁੰਮ ਪਾਈ ਹੈ। ਮਾਨਕੀ ਵਾਲੇ ਗੋਪੀ ਨੇ ਟਰਾਈ ਕੀਤੀ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਹ ਹੈ ਬਾਬੇ ਸੁਚੇਤ ਸਿੰਘ ਦਾ ਪੋਤਰਾ ਹੈ। ਲਓ ਖੇਡ ਮੈਦਾਨ ਦੇ ਵਿੱਚ ਰਤਨ ਸਿੰਘ ਰੱਤੀ ਦਾ ਪੁੱਤਰ ਇਸ ਸਮੇਂ ਚਿੱਤਪਾਲ, ਚੜ੍ਹਦੀ ਜਿਹੀ ਉਮਰ ਦਾ ਗੱਭਰੂ ਕਬੱਡੀ ਪਾ ਰਿਹਾ ਹੈ। ਬੜੇ ਸ਼ਾਰਪ ਬ੍ਰੇਨ ਧਾਵੀ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਚਿੱਤਪਾਲ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਸਹਿਯੋਗ ਹੈ।
ਉਧਰ ਸੁੱਖਾ ਬਾਈ ਰਾਊਕੇ, ਮੈਨੀ ਥਿੰਦ, ਜੱਸਾ ਬਰਾੜ, ਜਗਦੀਪ, ਜਗਰੂਪ ਜੌਹਲ ਤੇ ਹੈਰੀ ਧਾਲੀਵਾਲ ਤੇ ਹਰਦੀਪ ਗਰੇਵਾਲ ਹੁਣੀ ਕਹਿੰਦੇ ਵੀ ਹੁਣ ਤੋਂ ਜਿੰਨੇ ਜੱਫੇ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ ਲਾਵੇਗੀ, ਹਰ ਜੱਫਾ ਜਿਹੜਾ ਉਹ 200 ਡਾਲਰ ਦਾ ਹੋਣਾ ਹੈ। ਨੋਟ ਕਰ ਲਿਓ, 200 ਡਾਲਰ ਦਾ ਹੋਵੇਗਾ। ਪੰਮੀ ਅੰਕਲ ਦੀ ਵੱਲੋਂ ਵੀ ਹਰਜੀਤ ਕਕਰਾਲੀ ਜੀ ਕਹਿੰਦੇ ਵੀ ਜਿਹੜਾ 100 ਡਾਲਰ ਹੋਣਾ। ਸ਼ਾਨਦਾਰ ਜੱਫਾ ਆਜ਼ਾਦ ਪੰਜਾਬ ਕੇਸਰੀ ਦੀ ਟੀਮ ਹੈ। ਸਰਜੀਤ ਬਰਾੜ, ਪਰਮ ਗਿੱਲ, ਸਾਬੀ ਕੂਨਰ, ਹਰਜੀਤ ਨੂਰ, ਰਾਜਾ ਸੰਘਾ, ਨਾਲ ਦੀ ਨਾਲ ਗੁਰਦੇਵ ਬੈਂਸ, ਪੀਟਰ ਗਿੱਲ, ਬਿੰਦਾ ਢੱਡਾ, ਮਨਜੋਤ ਢੀਂਡਸਾ, ਸਤਨਾਮ ਕੁਮਾਰ, ਜਵਾਹਰ ਪੱਡਾ ਤੇ ਮਿੰਦੀ ਵਿਰਕ ਹੋਣਾਂ ਦਾ ਨਾਮ ਜਿਹੜਾ ਜੁੜਦਾ ਹੈ ਇਸ ਖੇਡ ਕਲੱਬ ਦੇ ਨਾਲ। ਆਹ ਦੇਖਿਓ ਵੀ ਬਾਲਨੋ ਵਾਲੇ ਮੰਨੇ ਨੇ ਕਬੱਡੀ ਪਾਤੀ ਹੈ, ਸਿਆਟਲ ਵਾਲੇ ਮੰਨੇ ਨੇ ਕਬੱਡੀ ਪਾਈ ਹੈ। ਕਬੱਡੀ ਦੇ ਵਿੱਚ ਰੈਂਬੋ ਦੇ ਤੌਰ ਤੇ ਦੁਨੀਆ ਜਾਣਦੀ ਹੈ, ਪਰ ਨੰਬਰ ਇਸ ਸਮੇਂ ਮੰਨੇ ਨੇ ਜੋੜਿਆ ਹੈ। ਇੱਕ ਪਾਸੇ ਰਾਜ ਹੈ ਬੱਧਨੀ ਵਾਲਾ, ਪੱਬਾ ਭਾਰ ਹੈ, ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੈ। ਦੂਸਰੇ ਪਾਸੇ ਜੈਸ ਔਜਲਾ ਹੁਣ ਜਿਹੜੇ ਐਨ ਪੱਬਾ ਭਾਰ ਨੇ। ਜੈਸ ਭਾਜੀ ਕਹਿੰਦੇ ਵੀ 17 ਤਰੀਕ ਭਾਜੀ ਐਡਮਿੰਟਨ ਦਾ ਵੀ ਵੱਡਾ ਕਬੱਡੀ ਕੱਪ ਹੋਣਾ, ਖੂਬਸੂਰਤ ਗਰਾਊਂਡ। ਆਹ ਦੇਖਿਓ ਵੱਡੀ ਕਬੱਡੀ ਤੇ ਸੀਚੇ ਵਾਲੀ ਕੋਸ਼ਿਸ਼ ਕਰਦਾ ਦਰਸ਼ਕ ਵੀਰੋ, ਪਰ ਨੰਬਰ ਅੰਬਾ ਸੁਰ ਸਿੰਘ ਵਾਲਾ, ਮਾਲਵਾ ਐਕਸਪ੍ਰੈਸ ਦੇ ਤੌਰ ਤੇ ਦੁਨੀਆ ਜਾਣਦੀ ਹੈ।
ਅਗਲੀ ਕਬੱਡੀ।
ਬਾਈ ਸੁਖਵੀਰ ਸਰਾਵਾਂ ਵਾਲੇ ਨੂੰ ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ ਹੈ। ਪਰ ਆਹ ਦੇਖਦੇ ਉਸ ਤੋਂ ਬਾਅਦ ਗੁਰਪ੍ਰੀਤ ਇਸੇ ਖਿਤਾਬ ਆਇਆ, ਚੱਕ ਵੀ ਰਸ਼ੀਦ ਵਾਲਾ ਬਾਈਕ, ਉਹ ਦੇਖ ਸਾਰੀ
ਹਾਂ, ਉਹ ਸੋਹਣੇ ਵਰਲਡ ਜਾਫੀ ਦੇ ਹਿੱਸੇ ਜੁੜ ਗਿਆ ਹੈ। ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਮੰਦਰ ਵਾਲਾ ਦੀ ਵਿਸਲ ਦਾ ਫੈਸਲਾ। ਪੰਮੀ ਅੰਕਲ ਵਾਲਾ ਜੱਫਾ ਜਿਹੜਾ ਸੱਤੂ ਖਡੂਰ ਸਾਹਿਬ ਨੇ ਲਾਇਆ ਸੀ, ਸੋ ਮੈਂ ਉਹਨਾਂ ਤੱਕ ਪੁੱਜਦੀ ਕਰਦੇ, ਬਹੁਤ ਬਹੁਤ ਧੰਨਵਾਦ ਆ। ਬਹੁਤ ਤਕੜਾ ਮੁਕਾਬਲਾ। ਇੱਕ ਪਾਸੇ ਲਾਲੀ ਢੇਸੀ ਫਰੈਂਡਸ ਕਬੱਡੀ ਕਲੱਬ ਕੈਲਗਰੀ, ਜੋ ਕਿ ਮੇਜਰ ਬਰਾੜ, ਜਸਪਾਲ ਭੰਡਾਲ, ਗੈਰੀ ਭੰਡਾਲ, ਪਰਮਪਾਲ ਸਿੱਧੂ, ਜਲੰਧਰ ਸਿੱਧੂ ਤੇ ਸਵਰਨ ਸਿੱਧੂ, ਅਜੀਤ ਹੇਅਰ, ਸ਼ੇਰਾ ਮਰੂਕ ਤੇ ਲਾਡਾ ਮਰੂਕ, ਲਾਡੀ ਮਰੂਕ ਉਹਨਾਂ ਦਾ, ਓਂਕਾਰ ਮਾਨ, ਡੀਸੀ ਟਾਈਗਰ।
ਵੀਰਿਓ, ਇਹ ਦਿਓਰੇ ਵਾਲਾ ਰਵੀ ਹੈ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਇੱਕ ਕੰਨੀ ਤੇ ਡੱਗੋ ਰਮਾਣੇ ਦਾ ਸ਼ਰਨਾ ਲੱਗਿਆ ਹੋਇਆ ਤੇ ਹਰੀਕੇ ਵਾਲਾ ਵਿੱਕੀ ਹੈ। ਅੱਜ ਮਿਸ਼ਨ ਦੇ ਵਿੱਚ ਰੌਣਕਾਂ। 1892 ਦੇ ਵਿੱਚ ਇਸ ਸ਼ਹਿਰ ਦੀ ਜਿਹੜੀ ਸਥਾਪਨਾ ਹੋਈ ਹੈ, 18 ਨਵੰਬਰ 1999 ਨੂੰ ਪਹਿਲਾ ਮਿਸ਼ਨ ਸਿੱਖ ਟੈਂਪਲ, ਜਿਹਨੂੰ ਏਸ਼ੀਅਨ ਹੈਰੀਟੇਜ ਮਿਸ਼ਨ ਆਖਿਆ ਗਿਆ, ਖੁੱਲ੍ਹਿਆ ਤੇ ਸੇਂਟ ਮੈਰੀ ਮਿਸ਼ਨ ਦੇ ਨਾਂ ਤੇ ਇਸ ਸ਼ਹਿਰ ਦਾ ਨਾਂ ਰੱਖਿਆ ਗਿਆ। ਜਲਾਲਪੁਰੀਆ ਇਹ ਪਲ ਹੈ, ਪਰ ਨੌਜਵਾਨ ਖੀਰਾਵਾਲ ਦਾ ਬੁਲਟ ਇੱਕ ਤਕੜਾ ਅੰਕ ਆਪਣੀ ਟੀਮ ਦੇ ਹਿੱਸੇ ਦੇ ਜੋੜ ਗਿਆ। ਅਗਲੀ ਰੇਡ ਨਿਆਮਤ ਅਲੀ ਦਾ ਪੁੱਤਰ, ਇਹ ਮੌਸਮ ਬਲਾਲ ਢਿੱਲੋਂ ਆ। ਇਹ ਲਹਿੰਦੇ ਪੰਜਾਬ ਦਾ ਇਹ ਮੰਨਿਆ ਪਰਮੰਨਿਆ ਖਿਡਾਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅੱਲਾਹ ਤਾਲਾ ਨੂੰ ਕਰਦਾ ਹੋਇਆ ਯਾਦ। 5, 7, 10 ਕਦਮ ਵਿਰੋਧੀਆਂ ਦੇ ਵਿਹੜੇ ਰੱਖੇ ਆ, ਹਲਕਾ ਝੁਕਿਆ ਹੋਇਆ। ਅੱਜ ਕਹਿੰਦੇ ਸਪਾਈਡਰਮੈਨ ਵੀ ਪੁੱਜਿਆ ਹੋਇਆ ਕਲਸੀ ਵਾਲਾ ਇੰਦਰਜੀਤ ਆ, ਸਪਾਈਡਰਮੈਨ ਆ, ਇਹ ਕਮਾਲ ਦਾ ਜੱਫਾ ਲਾ ਗਿਆ। ਜਿਸ ਇਲਾਕੇ ਨੇ ਕਹਿੰਦੇ ਭੈਣੀ ਵੜਿੰਗ ਦਾ ਨੋਨਾ, ਝਨੇਰ ਦਾ ਪ੍ਰੇਮ, ਮਤੋਈ ਦੇ ਬਾਵੇ ਵਰਗੇ ਪ੍ਰਸਿੱਧ ਖਿਡਾਰੀ ਉਸ ਇਲਾਕੇ ਨੇ ਪੈਦਾ ਕੀਤੇ ਆ। ਯਾਦਾਂ ਸੰਘੈਣ ਵਾਲੇ ਲਾਲੇ ਦੀਆਂ, ਉਹ ਵੀ ਕਬੱਡੀ ਦੇ ਵੱਡੇ ਸਟਾਰ। ਤੇ ਕਕਰਾਲੀ ਸਾਹਿਬ ਕਦੇ ਸੋਹਾਣੇ ਵਾਲੇ ਪੰਮੇ ਨੇ ਐਬਸਫੋਰਡ ਦੀ ਖੇਡ ਕਲੱਬ ਵੱਲੋਂ ਕਮਾਲ ਦੇ ਜੱਫੇ ਲਾਏ। ਉਸ ਕਬੱਡੀ ਦੇ ਵੱਡੇ ਸਟਾਰ ਨੂੰ ਵੀ ਅਸੀਂ ਯਾਦ ਕਰਦੇ ਆਂ। ਪਰ ਆਹ ਕੌਣ ਆ? ਇਹ ਮੇਰਾ ਖਿਆਲ ਆ ਵੀ ਸ਼ੀਲੂ ਦਾ ਵੀਰ ਆ, ਇਹ ਮਨੀਸ਼ ਬੁਲਾਰਾ। ਇਹ ਵੀ ਕਹਿੰਦੇ ਸ਼ੀਲੂ ਤੋਂ ਦਾਅ ਪੇਚ ਸਿੱਖੀ ਜਾਂਦਾ ਦਿਨੋਂ ਦਿਨ, ਇਹਦੀ ਖੇਡ 'ਚ ਵੀ ਨਿਖਾਰ ਆ ਰਿਹਾ। ਐਨ ਕਮਾਲ ਦੇ ਵਿੱਚ ਨੌਜਵਾਨ ਬਾਲੂ ਜੱਟ ਨੂੰ ਸ਼ੀਲੂ ਵਾਲਾ ਫੜ ਗਿਆ।
ਸ਼ੀਲੂ ਬਰਿਆਰਾ ਕਹਿੰਦੇ ਆ, ਨੌਜਵਾਨ ਸਿਰੇ ਦਾ ਜੱਫਾ ਲਾ ਕੇ ਮਨੀਸ਼ ਬਰਿਆਰਾ ਬੱਲੇ ਬੱਲੇ ਕਰਵਾ ਗਿਆ। ਬਹੁਤ ਤਕੜਾ ਮੈਚ ਹੈ। ਹੀਰਾ ਬੱਟ ਅਗਲੀ ਰੇਡ ਪਾਉਣ ਲਈ ਤਿਆਰ ਹੈ ਕਿ ਧਾਕੜ ਧਾਵੀ ਹੀਰਾ ਬੱਟ, ਮੋਟੇ ਟਾਹਲੀਆਂ ਵਰਗੇ ਪੱਟ ਤੇ ਸੀਨਾ ਚੌੜਾ ਚੋਬਰ ਦਾ। ਰਾਜੇ ਖੇਲੇ ਜਿਗਰੇ ਵਾਲਾ ਗੱਭਰੂ ਆ ਕਦੇ ਨਹੀਂ ਉਤਰਦਾ। ਰਾਜੇ ਖੇਲੇ ਜਿਗਰੇ ਵਾਲਾ ਗੱਭਰੂ ਕਦੇ ਨਹੀਂ ਉਤਰਦਾ। ਹੀਰਾ ਬੱਟ ਲਹਿੰਦੇ ਪੰਜਾਬ ਦਾ ਰੇਡ ਪਾ ਰਿਹਾ ਹੈ।
ਆਓ ਚਾਰਾਂ ਦੇ ਵਿੱਚ ਨੌਜਵਾਨ ਹਰੀਕੇ ਵਾਲਾ ਨੌਜਵਾਨ ਇੱਕ ਜ਼ੋਰ ਦੇ ਨਾਲ ਰੋਕਣ ਦੀ ਕਹਿੰਦੇ ਵਿੱਕੀ ਨੇ ਕੋਸ਼ਿਸ਼ ਕੀਤੀ ਹੋਈ ਹੈ। ਆਹ ਲੱਗਿਆ ਹੈ ਜ਼ੋਰ, ਵੱਜ ਗਈ ਧੌਣ ਪਰ ਰੁੱਖੜ ਦੇ ਪੈਰਾਂ ਦੇ ਵਿੱਚ। ਹੀਰਾ ਬੱਟ ਲਹਿੰਦੇ ਪੰਜਾਬ ਦਾ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਯੈਰੋ ਚਾਵੇਜ਼, ਇਹ ਨੌਜਵਾਨ ਮੈਕਸੀਕਨ ਮੂਲ ਦਾ ਖਿਡਾਰੀ ਅਗਲੀ ਰੇਡ ਪਾਉਣ ਲਈ ਤਿਆਰ ਹੈ। ਸਟਾਈਲ ਵੱਖਰਾ ਹੈ ਅੱਜ ਦੇ, ਕਹਿੰਦੇ ਵਾਲਾਂ ਦਾ ਰੰਗ ਵੀ ਵੱਖਰਾ ਹੈ। ਆਹ ਮੁੰਡਾ ਲਸ਼ਕਾ ਮਾਰਦਾ ਹੈ, ਮੁੰਡਾ ਕਹਿੰਦੇ ਅੱਜ ਲਸ਼ਕਾ ਮਾਰਦਾ ਹੈ। ਮੇਜਰ ਬਰਾੜ ਲੈ ਕੇ ਆਇਆ। ਆਹ ਵੇਖਦਾ ਸ਼ੀਲੂ ਦੇ ਨਾਲ ਮੁਕਾਬਲਾ। ਆਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਪਟਾਕੇ ਕਹਿੰਦੇ ਬਾਹਰ ਤੱਕ ਸੁੱਟਦੇ ਆ। ਆਹ ਪਟਾਕੇ, ਪਟਾਕਿਆਂ ਦੀ ਆਵਾਜ਼ ਬਾਹਰ ਤੱਕ ਸੁੱਟਦੀ ਹੈ। ਸ਼ੀਲੂ, ਸ਼ੀਲੂ ਯਾਰੋ, ਸ਼ੀਲੂ ਯਾਰੋ। ਪੁੱਤ ਪ੍ਰੀਤਮ ਭਲਵਾਨ ਦਾ, ਬੱਚਾ ਬੱਚਾ ਜਾਣਦਾ ਏ, ਨਾਮ ਸੁਲਤਾਨ ਦਾ। ਲਓ ਸੁਲਤਾਨ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕੌਣ ਅੱਗੇ ਨੂੰ ਵਧ ਰਿਹਾ ਹੈ? ਖੇਡ ਮੈਦਾਨ ਦੇ ਵਿੱਚ ਜੈਰੋ ਚਵੇਜ਼ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਦਾ ਹੋਇਆ ਹੈ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਜਿਹੜੇ ਵੀਰ ਦੀ ਸਾਊਂਡ ਤੇ ਡਿਊਟੀ ਹੈ, ਇੱਕ ਮਾਈਕ ਜਿਹੜਾ ਬਿਲਕੁਲ ਬੰਦ ਹੈ, ਉਹ ਕਿਰਪਾ ਕਰਕੇ ਮਾਈਕ ਜਿਹੜਾ ਚਲਾ ਦਿੱਤਾ ਜਾਵੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਜੈਰੋ ਚਵੇਜ਼ ਅਗਲੀ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਅਲੀ ਬੜੈਚ ਲਹਿੰਦੇ ਵਾਲਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਪੁਆਇੰਟ ਜੈਰੋ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਪਾਲੀ ਪਾਉਣ ਦੇ ਲਈ ਵਧਦਾ ਹੋਇਆ ਹੈ।
ਫਤਿਹਗੜ੍ਹ ਛੰਨਾ ਦਾ ਪਾਲੀ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਚਾਰਾਂ ਦੇ ਵਿੱਚੋਂ ਇੱਕ ਕੰਨੀ ਤੇ ਫਰਿਆਦ ਲੱਗਿਆ ਹੋਇਆ। ਘਾਂਗੇ ਵਾਲਾ ਗੁਰਵਿੰਦਰ ਸਿੰਘ ਤਿਆਰ ਆ, ਸਰਪੰਚ ਤਿਆਰ ਆ, ਪਰ ਵੇਖੀਏ ਫਤਿਹਗੜ੍ਹ ਛੰਨਾ ਵਾਲਾ ਪਾਲੀ, ਇਹਨੂੰ ਜਿਸਮਾਨੀ ਚੁੰਬਕ ਕਹਿੰਦੇ ਆ। ਇਹ ਮੰਨਿਆ ਪਰਮੰਨਿਆ, ਇਹ ਜਦੋਂ ਵੀ ਜੱਫੇ ਲਾਉਂਦਾ, ਆਉਂਦਾ ਲੋਕਾਂ ਨੂੰ ਸਵਾਦ। ਛੰਨਾ ਵਾਲੇ ਪਾਲੀ ਨੂੰ ਫੜ ਗਿਆ ਫਰਿਆਦ। ਐਨ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਅਗਲੀ ਰੇਡ ਇਹ ਵਸੀਮ ਬਾਲੂ ਹੈ, ਇਹਨੂੰ ਬਾਲੂ ਜੱਟ ਵੀ ਕਹਿੰਦੇ ਆ। ਉਧਰ ਤਲਵਿੰਦਰ ਬਰਿਆਣਾ, ਟੀਜੇ ਡਰਾਈਵ ਵਾਲਾ ਤੇ ਜਰਨੈਲ ਖਿਆੜਾ ਵੀ, ਉਹ ਵੀ ਸਾਡੇ ਦਰਮਿਆਨ ਆਇਆ। ਰਿਚਮੰਡ ਦੀ ਖੇਡ ਕਲੱਬ ਦੇ ਮੇਨ ਸਪਾਂਸਰ ਆ। ਹੁਣ ਚਾਰਾਂ ਦੇ ਵਿੱਚੋਂ ਕੌਣ? ਇੱਕ ਕੰਨੀ ਤੇ ਸ਼ਿਕੰਜਾ, ਜਾਜ ਕੋਟਲੀ ਦੇ ਤਾਇਆ ਜੀ ਵੀ ਆਇਆ ਪੰਜਾਬ ਤੋਂ ਖੇਡ ਵੇਖਣ ਦੇ ਲਈ, ਪਰ ਛੰਨਾ ਵਾਲਾ, ਇਹ ਪਟਿਆਲੇ ਵਾਲਾ ਬਾਲੂ ਜੱਟ ਦਾ ਤੇ ਕਹਿੰਦੇ ਨਖਰਾ ਹੈ ਨੱਤ ਦਾ। ਪੁਆਇੰਟ ਰੇਡਰ ਦਾ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਸੰਧ ਵਾਲਾ ਜਹਾਜ਼।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ੰਕਰ ਪਾਉਣ ਦੇ ਲਈ ਵਧਦਾ ਹੋਇਆ ਹੈ। ਸਾਡੇ ਦਰਮਿਆਨ ਸਿਟੀ ਕੌਂਸਲਰ ਜੈਨ ਗਿੱਲ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਗਰਾਊਂਡ ਲਵਾਈ ਹੈ।
ਪੰਜਾਬ ਕਲਚਰ ਕਲੱਬ ਦਾ ਆਰਗੇਨਾਈਜ਼ ਕਰਨੇ ਲਈ ਤੇ ਤੁਹਾਡੇ ਸਾਰਿਆਂ ਦਾ ਆਉਣ ਲਈ, ਕਿਉਂਕਿ ਅਸੀਂ ਇਹ ਜੇ ਆਰਗੇਨਾਈਜ਼ ਕਰਦੇ, ਤੁਸੀਂ ਨਹੀਂ ਆਉਂਦੇ ਤਾਂ ਕੋਈ ਫਾਇਦਾ ਨਹੀਂ ਸੀਗਾ। ਸੋ ਤੁਹਾਡਾ ਆਉਣ ਦਾ ਵੀ ਬਹੁਤ ਬਹੁਤ thank you.
Very good.
Kabaddi club ਤੇ ਨਨਕਾਣਾ ਸਾਹਿਬ ਦੀਆਂ ਟੀਮਾਂ ਦੇ ਖਿਡਾਰੀ ਤਿਆਰ ਹੋ ਕੇ ਗਰਾਊਂਡ ਦੇ ਵੱਲ ਪੁੱਜਣਗੇ। ਅਮਰੀਕਾ ਤੋਂ ਜਿੱਥੇ ਕਹਿੰਦੇ ਸਾਡੇ ਕੁਆਲਿਟੀ ਫੋਰੈਸਟ ਜਸਵਿੰਦਰ ਸ਼ੋਕਰ ਉਹਨਾਂ ਦਾ, ਉਧਰ ਬਲਜੀਤ
ਸਾਡਾ ਇਹ ਜੋਰਾ ਸਿੰਘ ਹੋਣੀ ਹੋਈ।
ਕੈਲਗਰੀ ਤੋਂ ਜਸਵਿੰਦਰ ਸ਼ੋਕਰ ਜੀ,
ਬਹੁਤ ਸੋਹਣਾ ਇਹ ਦਰਸ਼ਕ ਬਹੁਤ ਵਧੀਆ ਆ ਗਏ।
ਜੌਲ, ਨਾਲ ਦੀ ਨਾਲ ਦਲਵੀਰ ਰਾਏ ਹੋਣਾਂ ਦਾ ਵੱਡਾ ਨਾਮ ਇਸ ਸੰਸਥਾ ਦੇ ਨਾਲ ਜੁੜਦਾ ਹੈ।
ਹੈਲੋ ਜੋਰਾ ਸ਼ਾਹ।
ਉਧਰ ਧੰਨਵਾਦ ਹੈ ਸਾਡਾ ਵੀਰ ਮਾਨ ਜੱਟਪੁਰੇ ਵਾਲਾ ਚੇਚੇ ਤੌਰ ਤੇ ਇੱਥੇ ਪੁੱਜਿਆ।
ਜਾਂਦਾ ਉਧਰ ਅਗਲੀ ਰੇਡ, ਨੌਜਵਾਨ ਕੌਣ? ਇਹ ਮਾਲਵਾ ਐਕਸਪ੍ਰੈਸ ਆ, ਇਹ ਮੱਖਣ ਦਾ ਵੀਰ ਆ, ਆਉਂਦਾ 15 ਸਾਲਾਂ ਤੋਂ ਮੇਲੇ ਲੁੱਟਦਾ, ਇਹ ਗੱਭਰੂ ਜਵਾਨ ਲੋਕੇ 6 ਫੁੱਟ ਦਾ, ਛੋਟੀ ਉਮਰੇ ਉੱਠ ਗਿਆ ਸਿਰ ਤੋਂ ਮਾਤਾ ਪਿਤਾ ਦਾ ਸਾਇਆ, ਬਣ ਕੇ ਕਬੱਡੀ ਦਾ ਸਟਾਰ ਨਾ ਦੁਨੀਆ ਤੇ ਚਮਕਾਇਆ। ਪੁਆਇੰਟ ਬੁਰਜ ਵਾਲੇ ਗੁਰਪ੍ਰੀਤ ਦਾ, ਉਧਰ ਨੰਗਲ ਵਾਲੇ ਲੱਭੀ ਉਹਨਾਂ ਦਾ, ਸਾਡੇ ਵੀਰ ਗੁਰਦੀਪ ਉਹਨਾਂ ਦਾ, ਇਕਬਾਲ ਹਰੀਪੁਰ, ਗੁਰਦੀਪ ਮੰਗਟ ਉਹਨਾਂ ਦਾ ਵੀ ਵੱਡਾ ਯੋਗਦਾਨ ਆ। ਵਸੀਮ ਬਾਲੂ ਆ, ਇਹ ਨੌਜਵਾਨ ਲਹਿੰਦੇ ਪੰਜਾਬ ਦਾ ਹੁਣ ਚਾਰਾਂ ਦੇ ਵਿੱਚੋਂ, ਪਰ ਵੇਖੀਏ ਪੁਆਇੰਟ ਆ ਜਿਹੜਾ ਕੈਲਗਰੀ ਦੀ ਟੀਮ ਦੇ ਹਿੱਸੇ ਤੇ ਜੁੜਦਾ ਆਇਆ। ਓਂਕਾਰ ਮਾਨ, ਮੇਜਰ ਸਿੰਘ ਬਰਾੜ ਖੇਡ ਮੈਦਾਨ ਦੇ ਵਿੱਚ।
ਲੈ ਵੀ ਫਿਰਦੇ ਆ $200 ਰਾਜੂ ਕਹਿੰਦੇ ਭੜੀ ਦੇ ਕੋਟਲੇ ਵਾਲੇ ਦੀਆਂ ਦੋ ਰੇਡਾਂ ਤੇ। ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜਸਕਰਨ ਢਿੱਲੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਵੱਲੋਂ $200 ਰਾਜੂ ਤੇ $200 ਹੀ ਦੁਗਰੀ ਵਾਲੇ ਭੀਮ ਤੇ ਲੱਗ ਗਿਆ ਹੈ। ਬਾਈ ਜਸਕਰਨ ਢਿੱਲੋਂ ਦਾ ਧੰਨਵਾਦ ਹੈ। ਅੱਜ ਕਹਿੰਦੇ ਅੱਬਾ ਬੈਠਾ ਲਾਗੇ, ਉਹ ਕਹਿੰਦਾ ਵੀ ਵੀਰਾਂ ਵੱਲੋਂ ਮਾਇਆ ਲਵਾਉਣੀ ਹੈ, ਉਹਨਾਂ ਦਾ ਧੰਨਵਾਦ ਹੈ। ਆਹ ਰੇਡ ਪਾਉਣ ਲਈ ਨੌਜਵਾਨ ਭੂਰੀ ਬੂਲੇ ਨੰਗਲ ਵਾਲਾ ਕਬੱਡੀ ਪਾ ਰਿਹਾ ਹੈ ਤੇ ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਹੈ। ਤੇ ਹੁਣ ਦੇਖਦੇ ਵੀ ਚਾਰਾਂ ਦੇ ਵਿੱਚੋਂ ਫੜਿਆ ਹੋਇਆ ਕਹਿੰਦੇ ਗੁੱਟ ਵੱਜੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ। ਇਹ ਹੈ ਨੌਜਵਾਨ ਬਰਸਾਤਪੁਰੀ ਆਵਰਤ, ਬਹੁਤ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਜਿਹੜੇ ਵੀਰ ਸਾਹਮਣੇ ਖੜੇ ਹੈ, ਉਹ ਸਾਈਡ ਤੇ ਹੋ ਜਾਓ। ਜਿਸ ਕੱਪ ਦੇ ਕਹਿੰਦੇ ਮਿਸ਼ਨ ਦੇ ਵਿੱਚ ਲਲਕਾਰੇ ਵੱਜ ਰਹੇ ਹੈ, ਆਹ ਲਲਕਾਰੇ ਵੱਜ ਰਹੇ ਹੈ। ਹਰਮਨ ਬੁਲਟ ਵੱਖਰੇ ਅੰਦਾਜ਼ ਦੇ ਵਿੱਚ, ਇੱਕ ਵੱਖਰੀ ਹੈ ਸ਼ਾਨ ਪੰਜਾਬ ਦੀ। ਇੱਥੇ ਜੰਮਦੇ ਨੇ ਗੱਭਰੂ ਸ਼ੇਰ ਬਣ ਕੇ, ਰੰਗ ਛੱਡਣ ਵਿੱਚ ਮੈਦਾਨ ਦੇ, ਆਹ ਦੇਸ਼ ਵਿਦੇਸ਼ ਵਿੱਚ ਖੇਡਦੇ ਕਹਿਰ ਬਣ ਕੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰੰਗ ਛੱਡੇ ਹੋਏ ਹੈ, ਰੰਗ ਛੱਡੇ ਹੋਏ ਹੈ। ਪਰ ਹੁਣ ਦੇਖਦੇ ਵੀ ਆਹ ਮਾਨਕੀ ਪਿੰਡ ਹੈ, ਸਮਰਾਲੇ ਦੇ ਲਾਗੇ, ਕਬੱਡੀ ਕੋਚ ਦਰਸ਼ਨ ਸਿੰਘ ਮਾਨਕੀ ਦਾ ਚੱਲਿਆ ਹੋਇਆ ਹੈ। ਫਿਰ ਤੇ ਵੀ ਗੱਲ ਐਨ ਮੁੰਡੇ ਦੀ ਸਿਫਤ ਟਿਕਾਣੇ ਲਾਈ ਹੈ। ਨਾਲ ਦੀ ਰੇਡ ਪਾਉਣੀ ਮੰਨਾ ਬੱਲ ਨੌ ਪਿੰਡ ਦਾ, ਮੰਨਾ ਕਹਿੰਦੇ ਬੱਲ ਨੌ ਪਿੰਡ ਦਾ ਕਬੱਡੀ ਪਾ ਰਿਹਾ ਹੈ। ਇੰਦਰਜੀਤ ਵਰਗੇ, ਫਰਿਆਦ ਵਰਗੇ, ਆਹ ਨਾਲ ਕਹਿੰਦੇ ਸ਼ਾਨਾ ਡੱਗੋ ਰਮਾਣੇ ਦਾ। ਪਰ ਵੇਖਦੇ ਵੀ ਇੰਦਰਜੀਤ ਨਾਲ ਮੁਕਾਬਲਾ ਕਰਕੇ ਨੌਜਵਾਨ ਮੰਨਾ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਚੁੱਕਿਆ ਹੈ ਕਿ ਜੱਫੇ ਧੱਫੇ ਖੁੱਲ੍ਹੇ ਗੱਫੇ, ਸਾਰਿਆਂ ਨੂੰ ਰੱਬ ਰਾਜੀ ਰੱਖੇ, ਰਾਜੇ ਖੇਲੇ ਜ਼ਿੰਦਗੀ ਸਾਡੀ, ਯਾਰ ਕਬੱਡੀ ਵਾਲੇ ਪੱਕੇ, ਯਾਰੇ ਰਾਜੇ ਖੇਲੇ, ਯਾਰ ਕਬੱਡੀ ਵਾਲੇ ਪੱਕੇ। ਨਵੀਂ ਫਿਰਦੇ ਆ ਗੁਰਪ੍ਰੀਤ ਫੇਰ ਆ ਗਿਆ।
ਅਗਲੀ ਰੇਡ ਰਾਏਕੋਟ ਦੇ ਲਾਗੇ ਇਸ ਨੌਜਵਾਨ ਗੱਭਰੂ ਦਾ, ਬੁਰਜ ਹਰੀ ਸਿੰਘ ਪਿੰਡ ਆ। ਇਹ ਵੀ ਟਰੈਕਟਰ ਹੈ ਕੱਪ ਦਾ, ਮੇਰਾ ਖਿਆਲ ਆ ਵੀ 2016 ਦੇ ਵਿੱਚ ਬੈਸਟ ਬਣਿਆ। ਇਹ ਨੌਜਵਾਨ ਮਾਲਵਾ ਐਕਸਪ੍ਰੈਸ ਆ, ਪਰ ਡੱਗੋ ਵਾਲਾ ਦੀ ਲੰਮੀ ਪਾਰੀ ਖੇਡਦਾ ਆ ਰਿਹਾ। ਪੁਆਇੰਟ ਬੁਰਜ ਵਾਲੇ ਗੁਰਪ੍ਰੀਤ ਦਾ। ਅਗਲੀ ਰੇਡ ਲਹਿੰਦੇ ਪੰਜਾਬ ਵਾਲਾ ਕਿ ਮੱਲੇ ਬੁਰਜ ਮਨਾਰੇ ਕਾਵਾਂ, ਉੱਥੇ ਰਹਿ ਗਈਆਂ ਮੱਝਾਂ ਗਾਵਾਂ, ਕਿੱਦਾਂ ਮੁਲਕ ਲੁਟਾਏ ਸ਼ਾਹਾਂ, ਅੰਮ੍ਰਿਤਸਰ ਨੂੰ ਕਿਹੜੀਆਂ ਰਾਹਵਾਂ, ਬੱਚੇ ਹਿੱਕ ਨਾਲ ਲਾ ਕੇ ਮਾਵਾਂ ਜਾਨ ਬਚਾ ਕੇ ਦੌੜਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਉਹ ਗੱਲਾਂ ਦੱਸ ਲਾਹੌਰ ਦੀਆਂ। ਇਹ ਲਹਿੰਦੇ ਪੰਜਾਬ ਦਾ ਇਹ ਵਸੀਮ ਬਾਲੂ ਆ, ਪਰ ਮਾਨਕੀ ਵਾਲੇ ਨੇ ਸੱਚੀ ਬੋਲੀ ਬੋਲੀ ਆ ਵੀ ਪਹਿਲੇ ਮੈਨੂੰ ਟੱਚ ਹੋਇਆ। ਅਗਲੀ ਰੇਡ ਕੋਟਲੇ ਭੜੀ ਵਾਲਾ ਰਾਜੂ ਕਕੜਾਲੀ ਸਾਹਿਬ ਗੱਲ ਕਰ।
ਨੂੰ ਫੜਨ ਦਾ ਯਤਨ ਕੀਤਾ ਹੈ, ਪਰ ਜਾਨਦਾਰ ਤਰੀਕੇ ਨਾਲ ਧਾਵੀ ਨੇ ਇੱਕ ਹੋਰ ਪੁਆਇੰਟ ਜੋੜਿਆ ਹੈ। ਲਓ ਅੰਬਾ ਆ ਗਿਆ ਹੈ, ਛੋਟਾ ਅੰਬਾ, ਆ ਮੁੰਡਾ ਤੇ ਪੁੱਠੇ ਕਰ ਕਰ ਸਿੱਟਦਾ ਹੈ, ਪੁੱਠੇ ਕਰ ਕਰ ਸਿੱਟਦਾ ਹੈ, ਨਹੀਂ ਰੀਸਾਂ ਮਾਰ।
ਕਿਵੇਂ ਲੱਗੀਆਂ ਗੇਮਾਂ ਫਿਰ?
ਗੇਮਾਂ ਬਹੁਤ ਵਧੀਆ ਲੱਗੀਆਂ ਕਹਿੰਦੇ।
ਵਧੀਆ ਜੀ ਲੱਗਿਆ ਰਿਹਾ ਨਾ।
ਹੋਰ।
ਹਾਂ, ਵੈਸੇ ਤਾਂ ਜਿਵੇਂ ਉਹ ਗੋਪੀ ਸੀ ਨਾ, ਜਿਹੜਾ ਵਰਲਡ ਕੱਪ ਜਿੱਤਿਆ ਆ, ਪੁਰਾਣੀ ਯਾਦ ਆ ਗਈ ਵਰਲਡ ਕੱਪ ਦੀ, ਹੈ ਨਾ?
ਹਾਂ। ਬਹੁਤ ਵਧੀਆ।
ਹਾਂ, ਮਿਸ਼ਨ 'ਚ ਗੱਲ ਬਣਾਤੀ ਹੈ ਨਾ। ਹਾਂ। ਚੱਲ ਵਧੀਆ ਰਿਹਾ, ਪੰਜਾਬੀ ਤਾਂ ਸਾਰੇ ਇਕੱਠੇ ਹੋਏ ਪਏ ਨੇ ਇੱਥੇ।
ਹਾਂ।
ਸਰੀ ਵਾਲੇ ਕੰਮ ਸੀ ਨਾ।
ਦੇਖ ਲਾ, ਸਰੀ ਨਾਲੋਂ ਵੱਧ ਸੀ ਪੂਰਾ।
ਹਾਂ, ਸਰੀ ਨਾਲੋਂ ਵੱਧ ਸੀ, ਬਹੁਤ ਜ਼ਿਆਦਾ ਘੱਟ ਸੀ। ਪ੍ਰਬੰਧ ਵੀ ਵਧੀਆ ਗੁਰਦੀਪ ਉਹਨਾਂ ਨੇ ਕਰਿਆ ਹੈ ਜੀ।
ਹਾਂ, ਪ੍ਰਬੰਧ ਵੀ ਵਧੀਆ।
ਹਾਂ, ਜਿਹੜੇ ਪ੍ਰਬੰਧਕ ਹੁੰਦੇ ਨੇ ਉਹਨਾਂ ਦੇ ਸਿਰ ਤੇ ਹੁੰਦਾ ਪੈਸਾ।
ਚੱਲ ਹੁਣ ਗਾਹਾਂ ਤੋਂ ਹੁਣ ਲਾਈਵ ਪੱਕਾ।
ਹਾਂ, ਹੁਣ ਤਾਂ ਵਧੀਆ ਹੋਇਆ ਕਰੂ, ਪੈਸੇ ਪੂਸੇ ਜੇ ਜਦ ਬਣ ਜਾਣ ਨਾ, ਹੁਣ ਤਾਂ ਇਕੱਠ ਵੀ ਲੋਕ ਪੈਸੇ ਬਹੁਤ ਦਿੰਦੇ ਆ।
ਆਪਣੀ ਇੱਕ ਤਾਂ ਗੇਮ ਆ।
ਹਾਂ, ਬਿਲਕੁਲ।
ਜਿਹਨੂੰ ਸਾਹ ਨੂੰ ਲਾਇਆ ਤਾਂ।
ਹਾਂ, ਬਿਲਕੁਲ, ਬਿਲਕੁਲ। ਦੇਖ ਲਾ, ਬਜ਼ੁਰਗ ਜਿਹਨਾਂ ਦਾ ਤੁਰ ਨਹੀਂ ਹੁੰਦਾ ਸੀ, ਉਹ ਵੀ ਬੈਠੇ ਸੀ ਉੱਥੇ ਨਾ। ਨਾ ਹਿੱਲੇ ਨਹੀਂ, ਜਿੰਨਾ ਚਿਰ ਖੇਡ ਚੱਲੀ ਆ।
ਹਾਂ, ਇਹ ਤਾਂ ਹੈ।
ਹਿੱਲੇ ਨਹੀਂ ਗਏ ਜਮਾਂ ਹੀ, ਹੈ ਨਾ। ਹਾਂ, ਬਹੁਤ ਵਧੀਆ ਨਜ਼ਾਰਾ ਆ ਗਿਆ, ਯਾਨੀ ਵਿਆਹ ਜਿੰਨਾ ਹੀ ਚਾਅ ਸੀ, ਹੈ ਨਾ।
ਹਾਂ। ਖੇਡਦੇ ਵੀ ਵਧੀਆ ਨੇ ਮੁੰਡੇ ਨਾ।
ਹਾਂ। ਗੋਪੀ ਦੇਖ ਲਾ, 20 ਸਾਲ ਦਾ, 20 ਸਾਲ ਦਾ ਲਗਾਤਾਰ ਖੇਡਦਾ। ਉਦੋਂ ਮੈਂ ਦੇਖਿਆ ਜਦੋਂ ਵਰਲਡ ਕੱਪ ਸੀ, ਜਦੋਂ ਸਟਾਪਰ ਇਹਨੇ ਕਿਸ਼ਤੀ ਚਿਸ਼ਤੀ ਚੁਸਤੀ ਸੀ ਜਿਹੜਾ ਪਾਕਿਸਤਾਨੀ, ਉਹਨੂੰ ਇਹਨੇ ਰੋਕਿਆ। ਬਸ, ਵਧੀਆ ਹੋਈ ਵੈਸੇ ਤਾਂ ਗੇਮ ਨਾ। ਹਾਂ। ਚੱਲ।